Hello welcome guys, ਕਿਵੇਂ ਸਾਰੇ ਘੈਂਟ ਹੋਣਗੇ? ਆਪਾਂ ਵੀ ਪੂਰੇ ਘੈਂਟ ਆ। ਤੇ ਮੈਂ ਥੱਲੋਂ ਤਾਂ ਆਇਆ ਤੇ ਅੱਜ ਮਿਸਤਰੀ ਦਾ ਫੋਨ ਆਇਆ, ਕਹਿੰਦੇ ਵੀ ਤੜਕੇ ਆਉਣਗੇ ਸਮਾਨ ਸਮੂਨ ਲੈ ਕੇ ਆਪਦਾ। ਤੇ ਅਸੀਂ ਕਰਦੇ ਸੀ ਤਰਾਈ ਤੇ ਲਾਈਟ ਹੈ ਨਹੀਂ ਗੀ। ਕੈਮਰਾਮੈਨ ਵੀ ਇੱਥੇ ਫਿਰਦਾ, ਕੈਮਰਾਮੈਨ ਵੀ ਪਿੱਛੇ ਪਿੱਛੇ ਰਹਿੰਦਾ ਮੇਰੇ, ਕੁਛ ਮਰਜ਼ੀ ਹੋ ਜਾਏ। ਤੇ ਹੁਣ ਕਰਦੇ ਹਾਂ ਤਰਾਈ, ਜੋ ਲਾਈਟ ਆ ਜੇ।
ਡਿੰਗ ਡਿੰਗ ਡਿੰਗ।
ਇੱਧਰ ਆ ਜਾ, ਤੜਕੇ ਮਿਸਤਰੀ ਆਉਣਗੇ, ਨਜ਼ਾਰੇ ਆਉਣਗੇ ਮੇਰੇ ਵੀਰੇ ਤੜਕੇ।
ਓਏ ਆਪਣਾ ਪਹਿਲਾਂ ਵਾਲੀ ਗੱਡੀ ਦੇ ਟਾਇਰ ਹੋਏ।
ਜੋੜ ਯਾਰ। ਹੂੰ।
ਆਪਣੀ ਪਹਿਲਾਂ ਵਾਲੀ ਗੱਡੀ ਦੇ ਟਾਇਰ।
ਫਰਾਰੀ ਦੇ ਟਾਇਰ ਪਏ ਪੁਰਾਣੇ। ਆ ਪੈਪ ਵੀ ਤਾਂ ਲਿਆਂਦੀ ਇੱਥੇ ਹੂੰ, ਕਰਨ ਵਾਸਤੇ ਤਰਾਈ। ਤੇ ਹੁਣ ਇੱਧਰ ਆਹ ਕੰਧ ਜਿਹੜੀ ਇੱਧਰਲੀ ਬਾਹਰਲੀ, ਉਸ 'ਚ ਫੁੱਲ ਤਰਾਈ ਕਰਨੀ, ਫੁੱਲ ਫੁੱਲ ਪਾਣੀ ਸਿੱਟਣਾ ਉਸ 'ਚ। ਓਏ ਟਿਕ ਜਾ।
ਤੇਰੇ ਗਾਉਂ ਵਿੱਚ।
ਉਹ ਵੱਜਾ ਲੱਤ ਤੇ, ਨਜ਼ਾਰਾ ਆ ਗਿਆ। ਦੂਜਾ ਟਾਇਰ। ਚਲੋ ਫਿਰ ਮਿਲਦੇ ਹਾਂ ਜਦੋਂ ਤਰਾਈ ਕਰਦੇ ਹੋਏ। ਮਿਲਦੇ ਹਾਂ ਜਦੋਂ ਫਿਰ ਤਰਾਈ ਕਰਦੇ ਹੋਏ, ਠੀਕ ਆ। ਲੱਤ ਤੇ ਮਾਰੀ। ਚਲੋ ਫਿਰ ਬਸ ਠੀਕ ਹੈ, ਠੀਕ ਹੈ ਜੀ, ਠੀਕ ਆ। ਚਲੋ ਫਿਰ ਮਿਲਦੇ ਹਾਂ ਜਦੋਂ ਤਰਾਈ ਕਰਦੇ ਹੋਏ।
ਜਿਵੇਂ ਆਂਦਾ ਮੈਂ।
ਜੀ ਮੇਰੇ ਵੀਰੋ, ਲੇਟ ਲਾਈਟ ਆ ਗਈ ਆ ਤੇ ਤਿੰਨ ਵੱਜ ਗਏ ਤੇ ਲਾਈਟ ਆ ਗਈ ਸੀ। ਤੇ ਹੁਣ ਇੱਥੇ ਪਾਣੀ ਸਿੱਟੀ ਜਾਂਦੇ ਆ। ਪਹਿਲਾਂ ਆਹ ਕੰਧ ਦੇਖੋ ਫੁੱਲ ਗਿੱਲੀ ਕਰਤੀ ਸੀ। ਆਹ ਦੇਖੋ, ਆਪ ਤਾਂ ਪੈਪ ਚੜੀ ਹੋਈ ਆ, ਆਹ ਉੱਥੋਂ ਹੀ ਆਉਂਦੀ ਆ ਤੇ ਹੋਈ ਜਾਂਦਾ ਕਿ ਤਰਾਈ ਹੋਈ ਜਾਂਦੀ ਆ। ਇੱਕ ਵਾਰੀ ਦੇਖੋ, ਪਾਣੀ ਚਮਕੂਗਾ, ਦੇਖੋ ਪਾਣੀ ਖੜਾ ਨਾ।
ਇੱਟ ਦੇ ਦੇਖੋ, ਇੱਟ ਦੇ ਖੜਾ ਨਾ ਪਾਣੀ। ਇੱਕ ਮਿੰਟ, ਇੱਧਰ ਵੀ ਦਿਖਾਉਣਾ। ਇਹ ਚੈੱਕ ਕਰੋ, ਪਾਣੀ ਖੜਾ। ਇਹ ਚੈੱਕ ਕਰੋ, ਥੱਲੇ ਵੀ ਤਰਾਈ ਹੋਈ ਜਾਂਦੀ ਹੈ ਮੇਰੇ ਵੀਰੋ। ਤੇ ਮਿਸਤਰੀ ਬਸ ਆ ਜਾਊਗਾ ਤੜਕੇ, ਜੌਂਡੀਅਰ ਟਰੈਕਟਰ ਆਊਗਾ ਤੜਕੇ, ਜੌਂਡੀਅਰ ਟਰੈਕਟਰ, ਫਿਰ ਉਹਦੀਆਂ ਬਣਾਵਾਂਗੇ ਵੀਡੀਓ ਜੌਂਡੀਅਰ ਟਰੈਕਟਰ ਦੀਆਂ। ਤੜਕੇ ਜੌਂਡੀਅਰ ਟਰੈਕਟਰ ਦੀਆਂ ਬਣਾਵਾਂਗੇ ਵੀਡੀਓ। ਬਾਕੀ ਦੋ ਤਿੰਨ ਜੋ ਲਗਾਤਾਰ ਜੌਂਡੀਅਰ ਟਰੈਕਟਰ ਦੀਆਂ ਵੀਡੀਓ ਆਈ ਜਾਣੀਆਂ, ਦੇਖਾਂਗੇ। ਅਤੇ ਬਾਕੀ ਮਿਸਤਰੀ ਤਾਂ ਲੱਗ ਜਾਊਗਾ, ਤਰਾਈ ਹੋਈ ਜਾਂਦੀ ਆ। ਤੜਕੇ ਜੌਂਡੀਅਰ ਟਰੈਕਟਰ ਆ ਜਾਊਗਾ, ਪਰ ਰਾਤੀ ਸਕੂਲ ਵੀ ਜਾਣਾ, ਇਸ ਕਰਕੇ ਤਰਾਈ ਹੁਣੇ ਕਰੀ ਜਾਂਦਾ। ਤੜਕੇ ਸਕੂਲ ਜਾਣਾ ਤਾਂ ਜੌਂਡੀਅਰ ਟਰੈਕਟਰ ਦੀਆਂ ਵੀਡੀਓਆਂ ਤੁਹਾਨੂੰ ਦੇਖਣ ਨੂੰ ਜ਼ਰੂਰ। ਅਪਲੋਡ ਤਾਂ ਮੈਂ ਕਰੂੰਗਾ, ਪਰ ਇੱਕ ਅੱਧੀ ਹੋਊਗੀ ਜੌਂਡੀਅਰ ਟਰੈਕਟਰ ਦੀ ਅਪਲੋਡ, ਕਿਉਂਕਿ ਸਕੂਲ ਜਾਣਾ, ਇਸ ਕਰਕੇ ਇੱਕ ਅੱਧੀ ਜੌਂਡੀਅਰ ਟਰੈਕਟਰ ਦੀ ਵੀਡੀਓ ਅਪਲੋਡ ਹੋਊਗੀ। ਅਤੇ ਬਾਕੀ ਤਰਾਈ ਵਗੈਰਾ ਇੱਧਰ ਇੱਥੇ ਹੋਈ ਜਾਂਦੀ ਆ, ਇੱਧਰ ਵੀ ਕਰਤੀ ਸੀ। ਤੜਕੇ ਅੱਜ ਜੌਂਡੀਅਰ ਟਰੈਕਟਰ 'ਤੇ ਤੜਕੇ ਸਕੂਲ ਵੀ ਜਾਣਾ, ਵੀਡੀਓ ਬਣਾਉਣੀ ਆ ਸਕੂਲੋਂ ਆ ਕੇ। ਚਲੋ ਫਿਰ ਸਕੂਲੋਂ ਆ ਕੇ ਬਣਾਵਾਂਗੇ ਵੀਡੀਓ। ਬਾਕੀ ਟਰੈਕਟਰ ਦੇਖੋ ਚੱਲੀ ਜਾਂਦੇ। ਇਹ ਆ ਜਾਂਦਾ ਇੱਕ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਚੱਲੀ ਜਾਂਦੇ ਆ, ਉੱਪਰ ਹੈਗੇ ਆ। ਚਲੋ ਫਿਰ ਤਰਾਈ ਹੋਈ ਜਾਂਦੀ ਹੈ। ਤੁਹਾਨੂੰ ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ। Bye bye.